ਪੰਜਾਬ 84 ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ ਗੁਰਦਾਸਪੁਰ ਪੁਲਿਸ ਦੀ ਅਨੋਖੀ ਪਹਿਲ ਕਦਮੀ ਗੁੰਮ ਹੋਏ ਮੋਬਾਈਲ ਅਸਲ ਮਾਲਕਾਂ ਦੇ ਕੀਤੇ ਹਵਾਲੇ ਕਰੀਬ 100 ਦੇ ਮੋਬਾਈਲ 50 ਲੱਖ ਰੁਪਏ ਕੀਮਤ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਫੋਨ ਜਿਸ ਵਿੱਚ ਮਹਿੰਗੇ ਮਹਿੰਗੇ ਫੋਨ ਵੀ ਅਤੇ ਅਸਲ ਮਾਲਕਾਂ ਨੂੰ ਦਿੱਤੇ ਗਏ ਤੇ ਕੀ ਕੁਝ ਕਿਹਾ ਮੋਬਾਈਲ ਫੋਨ ਮਾਲਕਾਂ ਨੇ ਤੇ ਕੀ ਕੁਝ ਕਿਹਾ ਐਸਐਸਪੀ ਗੁਰਦਾਸਪੁਰ ਨੇ ਬਹੁਤ ਵਧੀਆ ਉਪਰਾਲਾ ਜੀ ਪੰਜਾਬ ਪੁਲਿਸ ਦਾ ਜੇ ਬਟਾਲੇ ਦੀ ਗੱਲ ਕਰ ਲਈ ਤੇ ਬਟਾਲਾ ਵਿੱਚ ਵੀ ਕਾਫੀ ਲੋਕਾਂ ਦੇ ਗੁੰਮ ਹੋਏ ਮੋਬਾਈਲ ਦਿੱਤੇ ਗਏ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰ ਲਈਏ ਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ 50 ਲੱਖ ਰੁਪਏ ਦੀ ਕੀਮਤ ਦੇ 100 ਮੋਬਾਈਲ ਜਿਹੜੇ ਨੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਕੀ ਕੁਝ ਕਿਹਾ ਐਸਐਸਪੀ ਗੁਰਦਾਸਪੁਰ ਅਤੇ ਅਸਲ ਮਾਲਕ ਮੋਬਾਈਲ ਦੇ ਜਿਹੜੇ ਨੇ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਬਣੇ ਰਹੋ ਪੰਜਾਬ 84 ਲਾਈਵ ਦੇ ਨਾਲ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਿਓ ਆ ਲਗਭਗ ਤੁਸੀਂ ਦੇਖ ਸਕਦੇ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਅਲਾ ਜਿਹੜਾ ਹੈਗਾ ਅ ਸਾਈਬਰ ਸੈੱਲ ਐਸ ਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ ਤੇ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ ਜਿੰਨਾ ਦੀ ਅਨੁਮਾਨਤ ਕਿੰਨਾ 50 ਲੱਖ ਤੋਂ ਵੱਧ ਹੈਗੀ ਆ ਅਸੀਂ ਸਾਰੇ ਜਿਹੜਾ ਹੈਗੇ ਸਾਰਿਆਂ ਨੂੰ ਡਿਸਟ੍ਰੀਬਿਊਟ ਕਰੇ ਹੈਗੇ ਇਹਨਾਂ ਦੇ ਅਸੀਂ ਉਹਨਾਂ ਸਹਿ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰੇ ਹੈਗੇ ਸਰ ਕਿਹੜੀ ਕਿਹੜੀ ਇਨਕੁਏਰੀਸ਼ਨ ਤੋਂ ਪੰਜਾਬ ਤੋਂ ਬਾਹਰੋਂ ਵੀ ਟਰੇਸ ਕੀਤੀ ਗਈ ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਤੇ ਸਨੇਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ ਅਜੇ ਤੱਕ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸਾਰੇ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ 101 ਮੋਬਾਈਲ ਸੀ ਤਾਂ ਕਿਸੇ ਗਰੋ ਵੀ ਹੋਏਗਾ ਕੋਈ ਨਾ ਕੋਈ ਜਿੱਦਾਂ ਟ੍ਰੇਸ ਕੀਤਾ ਕੋਈ ਨਾ ਕਿਸ ਤਰ੍ਹਾਂ ਫੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹਾਂ ਜੀ ਸਾਰੀ ਚੀਜ਼ਾਂ ਅਸੀਂ ਉਹਨਾਂ ਦੇਖ ਰਹੇ ਹੈਗੇ ਕੀ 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 ਹੈਗਾ ਜਿਹਦੇ ਚ ਕਈ ਕਿਸਮਾਂ ਦੇ ਵਿੱਚ 올ਰੀਡੀ ਅਸੀਂ ਅਰਸ਼ਟਾ ਵੀ ਪਾਈਆਂ ਨੇ ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹੈਗੇ ਜੀ ਮਤਲਬ ਕਿ ਸਰ ਕ੍ਰਾਈਮ ਕਦੀ ਛੁਕਤਾ ਨਹੀਂ ਉਹ আজকাল ਦੇਖੋ ਬੜਾ ਬੜਾ ਈਜ਼ੀ ਹੈ ਐਟੈਕ ਮੋਬਾਈਲ ਨੂੰ ਡ੍ਰੇਸ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ আজকাল ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਤਿਵਕ ਕਰ ਸਕਦੇ ਹਾਂਗੇ ਤਾਂ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਜੇਕਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਫੜੇ ਜਾਣਗੇ ਅਜਿਛੇ ਕੋਈ ਦੋਗੈ ਨਹੀਂ। ਅੱਛਾ ਇਸ ਤੋਂ ਕਿੰਨਾ ਮਾਰਾ ਮੈਂ ਕੰਡ ਨਾਲੋਂ ਦੂਰ ਦੂਰਿਆਂ ਨਾਲ ਜੀ। ਇਹ ਮੇਰਾ ਫੋਨ ਹੈਗਾ। ਚੌਥੇ ਮਹੀਨੇ ਮੇਰਾ ਨਾਮ ਡੇਵੀਆ ਨਹੀਂ ਕੱਢੀ ਜੋ ਤੁਮਹਾਲੋ ਕੀ ਕਰੀ। ਕਿਹੜੀ ਕੰਪਨੀ ਦਾ ਫੋਨ ਹੈ ਨਾ ਵੀਪੋ ਦਾ। ਕਿਦੋਂ ਵਾਚ ਆਈ? ਇਹ ਚੌਥੇ ਮਹੀਨੇ। ਫਿਰ ਤੁਸੀਂ ਕੰਪਲੇਨਟ ਕੀਤੀ ਸੀ ਪੁੱਛ ਲਈ। ਹਾਂ ਜੀ। ਸੈਗਰ। ਇਹਦੋਂ ਫੋਨ ਫੋਨ ਆਇਆ ਤੁਹਾਨੂੰ ਕਿਹੜਾ ਫੋਨ ਲੱਗ ਗਿਆ? ਹਾਂ ਇਹ 15 ਦਿਨ ਪਹਿਲਾਂ ਆਇਆ। ਕਿੰਨੀ ਕੀਮਤ ਦਾ ਫੋਨ ਹੈਗਾ 17000 ਦਾ ਹੈ ਹਾਲੀ ਉਮੀਦ ਹੈ ਕਿ ਜਦ ਕੋ ਆ ਜਾਏਗਾ ਨਾ ਫੋਨ ਖਤਮ ਹੋ ਜਾਊਗਾ ਬੰਦਰੋਂ ਲੱਭ ਕੇ ਖੁਸ਼ ਕੀ ਕਹੋਗੇ ਐਸਐਸਪੀ ਸਾਹਿਬ ਬਹੁਤ ਵੱਡਿਆ ਇਹ ਕਿਹੜਾ ਮੋਬਾਈਲ ਘਵਾ ਦੇ ਦਿੰਦਾ ਮਿਲਦੀ ਹੈ ਨਹੀਂ ਇਹ ਚਲੋ ਮਿਲ ਕੇ ਸੋ ਦੇ ਕਰੀਬ ਫੋਨ ਦਿੱਤੇ ਗਏ ਅੱਜ ਸਾਡੀ ਬੜੀ ਵੱਡੀ ਗੱਲ ਹਾਂਜੀ ਇੱਕ ਸਿੱਪ ਫੋਨ ਦੇ ਪਾਪਾ ਜੀ ਦਾ ਨਾਮ ਪ੍ਰਦੀਪ ਕੁਮਾਰ ਆ ਪਿੰਡ ਮੇਰਾ ਪੰਜਾਬ ਦਾ ਕਿੱਥੀ ਤੋਂ ਫੋਨ ਫੋਨ ਮੇਰੇ ਘਰੋਂ 3-4 ਮਹੀਨੇ ਹੋ ਗਏ ਕਿੱਥੇ ਘਰੋਂ ਫੋਨ ਫੋਨ ਅਪਲਾ ਖੈਰਪੁਰ ਕੀ ਬੱਚਾ ਇਧਰਿਆਣਾ ਰੋਡ ਤੇ ਇਹ ਮਨੂ ਕੋਲ ਕੜੀ ਕੰਪਨੀ ਦਾ ਮੌਣ ਹੈ ਮੇਰਾ ਉੱਪਰ ਦਾ ਫੋਨ ਆਇਆ ਇਹ ਕੋਈ ਜਾਂ ਕਿਦੋਂ ਮੁਲਾਜ਼ਮ ਆਈਗਾ ਕੀ ਕਹਿੰਦੇ ਉਹ ਗੰਦੇ ਜੀ ਤੁਹਾਡਾ ਫੋਨ ਮੇਰੇ ਲੱਗਿਆ ਤੇ ਆ ਕੇ ਉਹ ਪੈਸੇ ਪੀਣ ਦਾ ਚਾਹਤ ਹੈ ਅੱਜ ਮੇਰੇ ਕੋਲ ਫੋਨ ਤਾਂ ਨਹੀਂ ਕਿੰਨੀ ਵੀ ਕੀਮਤ ਹੈ ਇਹ 6000 ਰੁਪਏ ਠੀਕ ਹੁਣ ਕੋਸ਼ਿਸ਼ ਹੋ ਗੁਣੇ ਹਾਂਜੀ